ਆਓ ਕੁਝ ਪੰਜਾਬ ਦੀ ਗੱਲ ਕਰੀਏ। ਪੰਜਾਬ ਦੀਆਂ ਗੱਲਾਂ ਕਰਦੇ ਹੋਏ ਆਪਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਬਾਰੇ ਗੱਲ ਕਰੀਏ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ। GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਾਫੀ ਦਿਨਾਂ ਤੋਂ ਹਰ ਚੈਨਲ ਤੇ ਇਹ ਗੱਲ ਚੱਲ ਰਹੀ ਸੀ ਕਿ ਭਗਵੰਤ ਮਾਨ ਜੀ ਬਦਲੇ ਜਾਣਗੇ, ਕੀ ਕੋਈ ਨਵਾਂ ਚਿਹਰਾ ਦੇਖਿਆ ਜਾ ਰਿਹਾ, ਕਿਹੜੇ ਮੰਤਰੀ ਦੀ ਸਿਕਿਉਰਿਟੀ ਵਧਾ ਦਿੱਤੀ ਗਈ ਹੈ, ਉਹਦਾ ਨਾਮ ਮੁੱਖ ਮੰਤਰੀ ਦੀ ਚਰਚਾ ਦੇ ਵਿੱਚ ਹੈ। ਪਰ ਕਈ ਦਿਨਾਂ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਸਨ, ਜਿਨ੍ਹਾਂ ਦੇ ਦਾਖਲੇ ਕਾਰਨ ਕੈਬਨਿਟ ਦੀ ਮੀਟਿੰਗ ਵੀ ਮੁਲਤਵੀ ਕਰ ਦਿੱਤੀ ਗਈ ਸੀ। ਪਰ ਅੱਜ ਉਹਨਾਂ ਨੇ ਮੋਹਾਲੀ ਹਸਪੀਟਲ ਦੇ ਵਿੱਚੋਂ ਹੀ ਦਾਖਲ ਸਮੇਂ ਕੈਬਨਿਟ ਦੀ ਮੀਟਿੰਗ ਕੀਤੀ ਹੈ। ਕੈਬਨਿਟ ਦੀ ਮੀਟਿੰਗ ਦੇ ਵਿੱਚ ਕੁਝ ਚੀਜ਼ਾਂ ਜੋ ਉਹਨਾਂ ਵੱਲੋਂ ਬੋਲੀਆਂ ਗਈਆਂ, ਦੱਸਿਆ ਜਾਂਦਾ ਹੈ ਕਿ ਇਹ ਕੈਬਨਿਟ ਵਿੱਚ ਪਾਸ ਹੋ ਚੁੱਕੀਆਂ ਹਨ। ਪਰ ਇੱਕ ਗੱਲ ਤੁਹਾਤੋਂ, ਤੁਹਾਡੀ ਰਾਏ ਦੇ ਨਾਲ ਮੈਂ ਅੱਗੇ ਜਾਣਾ ਚਾਹੂੰਗਾ, ਅੱਗੇ ਵਧਣਾ ਚਾਹੂੰਗਾ, ਅੱਗੇ ਗੱਲ ਕਰਨੀ ਚਾਹੂੰਗਾ ਕਿ ਕੈਬਨਿਟ ਦੀ ਮੀਟਿੰਗ ਹੋਣੀ ਹੋਵੇ, ਉਸ ਤੋਂ ਪਹਿਲਾਂ ਹੀ ਪਾਰਟੀ ਦੇ ਇੰਚਾਰਜ ਮਨੀਸ਼ ਸਿਸੋਦੀਆ ਜੀ ਦਿੱਲੀ ਤੋਂ ਇਹ ਬਿਆਨ ਦਾਗ ਦੇਣ ਕਿ ਪੰਜਾਬ ਦੇ ਵਿੱਚ ਕੱਲ੍ਹ ਨੂੰ ਰੇਤੇ ਦੀ ਪਾਲਿਸੀ ਲਾਗੂ ਕੀਤੀ ਜਾਵੇਗੀ। ਕੀ ਇਹ ਕਾਨੂੰਨ ਅਨੁਸਾਰ ਠੀਕ ਹੈ? ਆਪਣੀ ਆਪਣੀ ਰਾਏ ਜ਼ਰੂਰ ਦਿਓ। ਉਹਨਾਂ ਵੱਲੋਂ ਕਿਹਾ ਗਿਆ ਕਿ ਪੰਜਾਬ ਦੇ ਕਿਸਾਨ ਹੁਣ ਆਪਣੇ ਖੇਤਾਂ 'ਚੋਂ ਰੇਤਾ ਚੁੱਕ ਸਕਣਗੇ। ਕੀ ਉਹਨਾਂ ਨੇ ਸੋਚ ਸਮਝ ਕੇ ਬਿਆਨ ਦਿੱਤਾ ਹੈ? ਜਿਨ੍ਹਾਂ ਵੱਲੋਂ ਸਾਮ ਦਾਮ ਦੰਡ ਭੇਦ ਦਾ ਹੋਕਾ ਦਿੱਤਾ ਗਿਆ, ਉਹਨਾਂ ਨੇ ਇਹ ਨਹੀਂ ਸੋਚਿਆ ਕਿ ਜਿਨ੍ਹਾਂ ਦੇ ਖੇਤ ਹੀ ਰੁੜ ਗਏ ਹਨ ਉਹ ਕਿੱਥੋਂ ਰੇਤਾ ਚੁਕਵਾਉਣਗੇ? ਕੀ ਪਾਲਿਸੀ ਹੋਵੇਗੀ ਤੁਹਾਡੀ ਸਰਕਾਰ ਦੀ? ਸੋ ਕਿਸੇ ਹੱਦ ਤੱਕ ਇਸ ਗੱਲ ਦੇ ਵਿੱਚ ਭਗਵੰਤ ਸਿੰਘ ਮਾਨ ਕਾਮਯਾਬ ਹੋ ਗਏ ਲੱਗਦੇ ਹਨ, ਜਿਨ੍ਹਾਂ ਵੱਲੋਂ ਅੱਜ ਦੀ ਕੈਬਨਿਟ ਮੀਟਿੰਗ ਕੀਤੀ ਗਈ। ਸੋ ਬਾਕੀ ਦੇਖਦੇ ਹਾਂ, ਆਉਣ ਵਾਲਾ ਸਮੇਂ ਦੱਸੇਗਾ ਕਿ ਕਿਸ ਤਰ੍ਹਾਂ ਦੇ ਕੈਬਨਿਟ ਦੀ ਮੀਟਿੰਗ ਸੰਬੰਧੀ ਜੋ ਪਾਸ ਕੀਤਾ ਗਿਆ ਉਹਦੇ ਲੈਟਰ ਕਿੱਦਾਂ ਦੇ ਇਸ਼ੂ ਹੁੰਦੇ ਹਨ। ਕਾਫੀ ਏਰੀਏ ਦੇ ਵਿੱਚ ਤੁਹਾਨੂੰ ਜ਼ਮੀਨ ਵੀ ਨਹੀਂ ਮਿਲਣੀ, ਕਿਵੇਂ ਕਰੋਗੇ ਖੇਤਾਂ ਦਾ ਫੈਸਲਾ? ਜੋ ਲੋਕ ਬਹੁਤ ਹੀ ਗਰੀਬ ਹਨ, ਉਹਨਾਂ ਦਾ ਘਰ ਮਲਬਾ ਬਣ ਚੁੱਕਿਆ ਹੈ, ਕਿਤੇ ਵੀ ਉਹਨਾਂ ਦੇ ਘਰਾਂ ਦੇ ਨਿਸ਼ਾਨ ਨਹੀਂ ਹਨ। ਇਹ ਸਰਕਾਰ ਦੇ ਸਿਰ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਸਰਕਾਰ ਇਹਨੂੰ ਕਿਵੇਂ ਨਿਭਾਉਂਦੀ ਹੈ, ਆਓ ਦੇਖਾਂਗੇ ਅਗਲੇ ਐਪੀਸੋਡ ਦੇ ਵਿੱਚ। ਧੰਨਵਾਦ।